ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਈਸ਼ਾ ਰਾਏ ਹੈ ਅਤੇ ਮੈਂ ਐਨੀਮਲ ਵੈਲਫੇਅਰ ਲਈ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਕੰਮ ਕਰ ਰਹੀ ਹਾਂ। ਜਿਸ ਤਰ੍ਹਾਂ ਕਿ ਡੇਲੀ ਫੀਡਿੰਗ ਹੋ ਗਈ ਡੋਗਸ ਦੀ, ਕੈਟਸ ਦੀ, ਜਾਂ ਕੋਈ ਵੀ ਜਾਨਵਰ ਸਾਨੂੰ ਮਿਲ ਜਾਏ, ਜਿੰਨੇ ਵੀ ਸਟ੍ਰੇ ਐਨੀਮਲਸ ਹੈ, ਨਾਲ ਇਹਨਾਂ ਦੀਆਂ ਜੋ ਵੀ ਮੈਡੀਕਲ ਨੀਡਸ ਨੇ, ਇਹਨਾਂ ਦੀ ਸਟਰਲਾਈਜੇਸ਼ਨ ਕਰਵਾਉਣਾ, ਜਿਹਨੂੰ ਆਪਾਂ ਨਸਬੰਦੀ ਕਹਿੰਦੇ ਹਾਂ, ਇਹਨਾਂ ਦੇ ਆਪਰੇਟ ਕਰਵਾਉਣਾ, ਇਹਨਾਂ ਦੀ ਕੋਈ ਫਰੈਕਚਰਡ ਹੈ, ਮਤਲਬ ਕੋਈ ਵੀ ਇੰਜਰੀ ਕਿਸੇ ਵੀ ਕਿਸਮ ਦੀ ਜੋ ਵੀ ਮੇਰੀ ਨਿਗਾਹ 'ਚ ਆ ਜਾਏ, ਜਿੰਨੀ ਹੋ ਸਕੇ ਮੈਂ ਕੋਸ਼ਿਸ਼ ਕਰਦੀ ਹਾਂ ਹੈਲਪ ਕਰਨ ਦੀ।
ਕਿੰਨੀ ਟੀਮ ਹੈ ਤੁਹਾਡੇ ਨਾਲ, ਕਿੰਨੇ ਕਿੰਨੇ?
ਟੀਮ ਮੇਰੇ ਨਾਲ ਫਿਲਹਾਲ ਮੈਂ ਇੰਡੀਵਿਜੂਅਲ ਰੈਸਕਿਊਅਰ, ਇੰਡੀਵਿਜੂਅਲ ਫੀਡਰ ਹੀ ਹਾਂ ਅਤੇ ਬਾਕੀ ਕੁਛ ਕੁਛ ਲੋਕ ਨਾਲ ਅੱਛੇ ਲੋਕ ਜੁੜ ਰਹੇ ਹੈ, ਬਟ ਮੈਨੂੰ ਫਿਲਹਾਲ ਹਾਲੇ ਮੈਂ ਮਤਲਬ ਆਲਮੋਸਟ ਇਕੱਲੀ ਹੀ ਆਪਣੇ ਲੈਵਲ 'ਤੇ ਹੀ ਕਰ ਰਹੀ ਹਾਂ।
ਕਿੰਨਾ ਖਰਚਾ ਆਉਂਦਾ ਰੋਜ਼ ਦਾ?
ਰੋਜ਼ ਦਾ ਤਿੰਨ ਸਾਢੇ ਤਿੰਨ ਹਜ਼ਾਰ ਰੁਪਏ ਦਾ ਖਰਚਾ।
ਕਿੱਦਾਂ ਕਰਦੇ ਹੋ?
ਮੇਰਾ ਬੁਟੀਕ ਹੈ, ਜਿੰਨੀ ਵੀ ਮੇਰੀ ਅਰਨਿੰਗ ਹੈ ਜਾਂ ਜਿੰਨੀਆਂ ਵੀ ਮੇਰੇ ਕੋਲ ਸੇਵਿੰਗ ਸੀਗੀਆਂ, ਮੈਂ ਸਭ ਇਹਨਾਂ ਵਾਸਤੇ ਹੀ ਹੈ।
ਫੈਮਿਲੀ ਸਪੋਰਟ ਕਿੱਦਾਂ ਕਰਦੇ?
ਫੈਮਿਲੀ ਡੋਗਸ ਦੇ ਮਾਮਲੇ 'ਚ ਸਪੋਰਟ ਨਹੀਂ ਕਰਦੀ, ਉੱਦਾਂ ਫੈਮਿਲੀ ਅੱਛੀ ਹੈ। ਮਤਲਬ ਫੈਮਿਲੀ ਮੇਰੀ ਐਨੀਮਲ ਲਵਰ ਨਹੀਂ ਹੈਗੀ ਮਤਲਬ, ਪਰ ਠੀਕ ਹੈ, ਉਹਨਾਂ ਨੂੰ ਪਤਾ ਕਿ ਇਹਨੇ ਆਪਣੀ ਸੇਵਾ ਨਹੀਂ ਛੱਡਣੀ, ਤਾਂ ਮਤਲਬ ਉਹ ਸਾਰਾ ਸਾਡੀ ਐਡਜਸਟਮੈਂਟ ਹੈਗੀ ਹੈ ਆਪਸ 'ਚ।
ਤੁਸੀਂ ਡੋਗੀ ਲੋਕੀਆਂ ਨੂੰ ਰੋਟੀ ਪਾਣ ਜਾਂਦੇ ਹੋ, ਲੋਕੀ ਲੜਦੇ ਵੀ ਹੋਣੇ ਤੁਹਾਡੇ ਨਾਲ ਵੀ?
ਬਹੁਤ ਲੜਦੇ ਆ, ਬਹੁਤ ਲੜਦੇ ਆ ਲੋਕ, ਲੜਦੇ ਆ ਲੋਕੀ, ਕਹਿੰਦੇ ਆ ਵੱਢਦੇ ਆ, ਨਾ ਪਾਓ ਸਾਡੇ ਮੁਹੱਲਿਆਂ ਵਿੱਚ, ਨਾ ਆਓ। ਮਤਲਬ ਭੁੱਖੇ ਰੱਖਣਾ, ਮਤਲਬ ਡੋਗ ਨੂੰ ਭੁੱਖੇ ਰੱਖਣਾ is no solution. ਜੇ ਆਪਾਂ ਡੋਗ ਨੂੰ ਭੁੱਖੇ ਰੱਖਾਂਗੇ, ਲੋਕਾਂ ਨੂੰ ਇਹ ਸਮਝ ਨਹੀਂ ਲੱਗਦੀ ਕਿ ਉਹ ਜ਼ਿਆਦਾ ਵੱਢਣਗੇ।
ਤੁਸੀਂ ਜਾਂਦੇ ਹੋ, ਡੋਗੀ ਭੌਂਕਦੇ ਵੀ ਆ, ਤੁਹਾਡੇ ਤੁਸੀਂ ਨਾਮ ਲੈ ਕੇ ਬੁਲਾਉਂਦੇ ਹੋ, ਕਿੱਦਾਂ ਲੱਗਦਾ?
ਮੈਨੂੰ ਮਤਲਬ ਮੇਰਾ ਕਹਿ ਲਓ ਕਿ ਹਰ ਕਿਸੇ ਨੇ ਆਪਣਾ ਲਾਈਫ 'ਚ ਇੱਕ ਪੀਸ ਲੱਭ ਲਿਆ ਹੁੰਦਾ। ਮੇਰਾ ਪੀਸ, ਮੇਰੀ ਲਾਈਫ ਦਾ ਮੋਟਿਵ ਜਾਂ ਮੇਰੀ ਲਾਈਫ ਦਾ ਪੀਸ ਹੀ ਸਿਰਫ ਐਨੀਮਲਸ ਵਿੱਚ ਹੈ। ਮਤਲਬ ਮੈਂ ਤੁਸੀਂ ਆਪ ਹੀ ਦੇਖਿਆ, ਮੈਂ ਜਿੱਥੇ ਜਿੱਥੇ ਜਾਂਦੀ ਹਾਂ, ਨਾਮ ਲੈਂਦੀ ਹਾਂ, ਸਾਰੇ ਡੋਗਸ ਭੱਜੇ ਆਉਂਦੇ ਆਪਣਾ ਆਪਣਾ ਨਾਮ ਸੁਣ ਕੇ। ਜਾਂ ਮੇਰੀ ਵੈਨ ਦੀ ਆ, ਮੈਂ ਜਦੋਂ ਸਕੂਟੀ 'ਤੇ ਹੁੰਦੀ ਹਾਂ, ਸਾਰਿਆਂ ਨੂੰ ਪਛਾਣ ਹੈ ਵੈਨ ਦੀ ਵੀ, ਸਕੂਟੀ ਦੀ ਵੀ, ਆਪੇ ਹੀ ਭੱਜ ਜਾਂਦੇ ਆਪਣੇ ਆਪਣੇ ਸਪੋਟ 'ਤੇ।
ਕਿੰਨੇ ਦਾ ਟਾਈਮ ਹੈ, ਸਵੇਰੇ, ਦੁਪਹਿਰੇ ਤੁਸੀਂ ਦਿੰਦੇ ਹੋ?
ਖਾਣਾ ਹਾਂਜੀ, ਦਿਨੇ ਪੂਰੇ ਇੰਨੇ ਜਿਹੜੇ ਸ਼ਾਮ ਦੇ ਡੋਗਸ ਹੈ ਉਹ ਢਾਈ ਤਿੰਨ ਸੌ ਡੋਗਸ ਹੈਗੇ ਆ, ਬਟ ਡੇ ਟਾਈਮ ਇੰਨੇ ਡੋਗਸ ਨੂੰ ਮਤਲਬ ਮੈਂ ਡਬਲ ਫੀਡਿੰਗ ਨਹੀਂ ਕਰ ਪਾਉਂਦੀ, ਤਾਂ ਡੇ ਟਾਈਮ ਕੁਛ ਹੀ ਡੋਗਸ ਨੇ ਮੇਰੇ ਏਰੀਆ ਦੇ ਜਿਨ੍ਹਾਂ ਨੂੰ ਮੈਂ ਫੀਡ ਕਰਦੀ ਹਾਂ। ਰਾਤ ਨੂੰ ਸਾਡੇ ਕੋਲ ਢਾਈ ਤਿੰਨ ਸੌ ਡੋਗਸ ਹੈਗੇ ਆ। ਦੋ ਵਜੇ ਅਸੀਂ ਖਾਣਾ ਬਣਾਉਣਾ ਇਹਨਾਂ ਦਾ ਦੁਪਹਿਰ ਨੂੰ ਸਟਾਰਟ ਕਰਦੇ ਹਾਂ, ਚਾਰ, ਸਾਢੇ ਚਾਰ, ਪੰਜ ਵਜੇ ਤੱਕ ਸਾਡਾ ਖਾਣਾ ਰੈਡੀ ਹੁੰਦਾ। ਛੇ, ਸਾਢੇ ਛੇ, ਸੱਤ ਵਜੇ, ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਮੈਂ ਕਦੀ ਕੋਈ ਰੈਸਕਿਊ 'ਤੇ ਹੁੰਦੀ ਹਾਂ, ਕਦੀ ਕਿੱਥੇ ਹੁੰਦੀ ਹਾਂ, ਔਰ ਸੱਤ ਕੁ ਵਜੇ ਫੀਡਿੰਗ ਸਟਾਰਟ ਕਰਕੇ ਮਤਲਬ ਰਾਤ ਦਾ ਔਨ ਐਨ ਐਵਰੇਜ ਮਤਲਬ ਟਾਈਮ ਹੈਗਾ ਮੈਨੂੰ ਬਾਰਾਂ ਵੱਜ ਜਾਂਦੇ ਆ।
ਕਿਹੜੇ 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 ਏਰੀਆ ਵਿੱਚ ਜਾਂਦੇ ਹੋ, ਕਿੱਦਾਂ?
ਪੂਰਾ ਮਾਡਲ ਟਾਊਨ ਹੈ, ਉਸ ਤੋਂ ਬਾਅਦ ਆਪਣਾ ਇੱਧਰ ਜੀ ਟੀ ਬੀ ਮਾਰਕੀਟ ਹੋ ਗਈ, ਤਿਕੋਨਾ ਪਾਰਕ ਹੋ ਗਿਆ, ਚਤਰ ਸਿੰਘ ਪਾਰਕ ਹੋ ਗਿਆ, ਦੁਗਰੀ ਵਾਲੀ ਪੂਰੀ ਮੇਨ ਰੋਡ ਹੋ ਗਈ, ਦੁਗਰੀ ਦੇ ਅੰਦਰ ਜਿਹੜੀ ਲਿਬਰਾ ਮਾਰਕੀਟ ਹੈ ਉਹ ਹੋ ਗਈ, ਹੋਰ ਵੀ ਕਈ ਛੋਟੇ ਛੋਟੇ ਏਰੀਆਜ਼ ਨੇ। ਇਹਨਾਂ ਤੋਂ ਇਲਾਵਾ ਰਸਤੇ ਜੋ ਜੋ ਵੀ ਸਾਨੂੰ ਕੋਈ ਵੀ ਜਾਨਵਰ ਦਿਖ ਜਾਏ, ਉਹਨੂੰ ਮਤਲਬ ਅਸੀਂ ਫੀਡ ਕਰਕੇ ਹੀ ਰੁਕ
ਲੱਗਦਾ ਨਹੀਂ ਲੋਕੀ ਬਹੁਤ ਦੁਖੀ ਹੈ ਅਵਾਰਾ ਜਾਨਵਰ ਤੋਂ, ਜਿੱਦਾਂ ਪੜਦੇ ਆ ਜਾਂਦੇ ਆ ਨੂੰ?
ਦੇਖੋ, ਹੁਣ ਧਰਤੀ ਤਾਂ ਇਹਨਾਂ ਦੀ ਵੀ ਹੈ, ਲੋਕੀ ਤਾਂ ਦੁਖੀ ਹੈ, ਬਟ ਇਹ ਆਪਣੀ ਸੋਚ ਹੈ ਨਾ, ਲੋਕੀ ਆਪਣੇ ਆਪ ਨੂੰ ਕਿਉਂ ਦੁਖੀ ਕਰ ਰਹੇ ਹੈ? ਲੋਕੀ ਕੋ ਐਗਜ਼ਿਸਟੈਂਸ ਕਿਉਂ ਨਹੀਂ ਸਿੱਖ ਸਕਦੇ? ਜਿੱਦਾਂ ਇਹਨਾਂ ਲੋਕਾਂ ਦੀ, ਸਾਡੀ ਇਨਸਾਨ ਦੀ ਧਰਤੀ ਹੈ, ਧਰਤੀ ਸੇਮ ਜਾਨਵਰ ਦੀ ਵੀ ਹੈ।
ਤਾਂ ਲੋਕਾਂ ਨੂੰ ਚਾਹੀਦਾ ਕਿ ਕੋ ਐਗਜ਼ਿਸਟੈਂਸ ਸਿੱਖਣ, ਇਹਨਾਂ ਨੂੰ ਪਿਆਰ ਕਰਨ, ਇਹਨਾਂ ਨੂੰ ਫੀਡ ਕਰਨ, ਰਲ ਮਿਲ ਕੇ ਰਹਿਣ। ਇਹ ਵੀ ਤਾਂ ਵਿਚਾਰੇ ਧਰਤੀ 'ਤੇ ਆਏ ਆ, ਕਿੱਥੇ ਰਹਿਣਗੇ? ਕਿੱਥੇ ਕਿਸੇ ਹੋਰ ਪਲੈਨਟ 'ਤੇ ਤਾਂ ਨਹੀਂ ਜਾ ਸਕਦੇ।
ਪਹਿਲਾਂ ਕੋਈ ਲੋ- ਅਹ ਇਲਾਜ ਵੀ ਕਰਾਉਣਾ ਪੈਂਦਾ, ਕਿੱਦਾਂ ਕਰਦੇ ਹੋ ਇਲਾਜ?
ਸਾਰਾ ਕੁਝ ਕਰਵਾਉਂਦੀ ਹਾਂ, ਮਤਲਬ ਜੋ ਜੋ ਤੁਹਾਨੂੰ ਦੱਸਿਆ, ਜੋ ਜਾਨਵਰ ਮੇਰੀ ਨਿਗਾਹ 'ਚ ਆ ਗਿਆ, ਜਿਹਨੂੰ ਜੋ ਇਲਾਜ ਦੀ ਲੋੜ ਹੈ, ਮਤਲਬ ਮੈਂ ਉਹਨੂੰ ਕਦੀ ਮਿਸ ਨਹੀਂ ਕਰਦੀ। ਮਤਲਬ ਜਿੰਨਾ ਮੇਰੇ ਤੋਂ ਹੋ ਸਕਦਾ। ਡਾਕਟਰ ਜਸਪ੍ਰੀਤ ਹੈਗੇ ਆ ਵੈਟ ਫੋਰ ਪੈਟਸ, ਉਹਨਾਂ ਤੋਂ ਅਸੀਂ ਮਤਲਬ ਆਲਮੋਸਟ ਉਹਨਾਂ ਤੋਂ, ਜੇ ਕੋਈ ਮੇਜਰ ਸਰਜਰੀ ਹੈ ਤਾਂ ਪੀ ਏ ਯੂ ਤੋਂ। ਹੁਣ ਜਿਵੇਂ ਫੀਡਿੰਗ 'ਚ ਵੀ ਮੈਂ ਰਾਤ ਰਾਤ ਨੂੰ ਜਾਂਦੀ ਹਾਂ, ਦੋ ਢਾਈ ਸੌ ਤਿੰਨ ਸੌ ਡੋਗਸ ਮੇਰੇ ਰੋਜ਼ ਦੇ ਹੈ। ਮਤਲਬ ਆਲਮੋਸਟ ਕੋਈ ਨਾ ਕੋਈ ਐਕਸੀਡੈਂਟ ਵਾਲਾ ਮੇਰਾ ਬੱਚਾ ਹੁੰਦਾ, ਕਦੀ ਕੋਈ ਮਤਲਬ ਗੱਡੀ ਮਾਰ ਗਿਆ, ਐਕਟਿਵਾ ਮਾਰ ਗਿਆ, ਬਾਈਕ ਮਾਰ ਗਿਆ। ਮਤਲਬ ਅਸੀਂ ਰਾਤ ਰਾਤ ਨੂੰ ਵੀ ਸਾਰੇ ਬੱਚੇ ਆਪਣੇ ਚੁੱਕ ਚੁੱਕ ਕੇ ਮਤਲਬ ਇਹਨਾਂ ਨੂੰ ਹੋਸਪਿਟਲਸ 'ਚ ਲੈ ਕੇ ਜਾਂਦੇ ਹਾਂ।
ਕਿੱਦਾਂ ਖਰਚਾ ਕਿੱਦਾਂ ਕਰਦੇ ਹੋ? ਜਿੱਦਾਂ ਕੋਈ ਲੱਗਦਾ ਨਹੀਂ ਖਰਚਾ ਬਹੁਤ ਹੁੰਦਾ ਇਹਨਾਂ ਦੇ ਉੱਪਰ?
ਖਰਚਾ-
ਐਨ ਜੀ ਓ ਤੁਸੀਂ ਚਲਾ ਰਹੇ ਹੋ ਵੀ ਹੈ, ਸਰਕਾਰ ਵੱਲੋਂ ਕੋਈ ਫਾਇਦਾ ਹੋ ਰਿਹਾ ਤੁਹਾਨੂੰ?
ਨਹੀਂ। ਨਹੀਂ, ਸਰਕਾਰ ਵੱਲੋਂ ਕੋਈ ਫਾਇਦਾ ਨਹੀਂ ਹੈਗਾ ਹਜੇ ਤੱਕ, ਬਟ ਅਸੀਂ ਸਰਕਾਰ ਅੱਗੇ ਅਪੀਲ ਕੀਤੀ ਹੋਈ ਹੈ ਕਿ ਸਾਡੀ ਹੈਲਪ ਕਰਨ, ਇਹਨਾਂ ਵਾਸਤੇ ਕੋਈ ਹੋਸਪਿਟਲ ਖੋਲ੍ਹਣ 'ਚ ਹੈਲਪ ਕਰਨ ਜਿੱਥੇ ਇਹਨਾਂ ਦਾ ਫ੍ਰੀ ਟਰੀਟਮੈਂਟ ਹੋ ਸਕੇ। ਖਰਚਾ ਤਾਂ ਇਹਨਾਂ ਦਾ ਬਹੁਤ ਹੈ, ਮਤਲਬ ਜਿੱਦਾਂ ਮੈਂ ਦੱਸਿਆ, ਮੇਰੀ ਜਿੰਨੀਆਂ ਵੀ ਸੇਵਿੰਗਸ ਹੈ, ਈਵਨ ਮੈਂ ਆਪਣਾ ਗੋਲਡ ਵੀ ਵੇਚ ਦਿੰਦੀ ਹਾਂ। ਜਿੱਥੇ ਜਿੱਥੇ ਮੈਂ ਅੜਦੀ ਹਾਂ ਜਾਂ ਮੈਨੂੰ ਹੈਲਪ ਨਹੀਂ ਮਿਲਦੀ, ਮੈਂ ਆਪਣਾ ਗੋਲਡ, ਜੁਐਲਰੀ, ਮੇਰੇ ਕੋਲ ਜੋ ਹੁੰਦਾ ਇਹਨਾਂ ਦਾ ਜੇ ਕੋਈ ਇਲਾਜ ਕਰਾਉਣਾ, ਮੈਂ ਸਭ ਵੇਚ ਦਿੰਦੀ ਹਾਂ ਇਹਨਾਂ ਲਈ। ਮਤਲਬ ਮੈਨੂੰ ਕੋਈ ਦੁੱਖ ਨਹੀਂ ਲੱਗਦਾ ਕਿ ਮੈਂ ਇਹਨਾਂ ਲਈ ਪੈਸਾ ਖਰਚ ਰਹੀ ਹਾਂ, ਮੈਨੂੰ ਸਕੂਨ ਮਿਲਦਾ।
ਲੱਗਦਾ ਨਹੀਂ ਵੀ ਲੋਕਾਂ ਨੂੰ ਕੀ ਸੰਦੇਸ਼ ਦੋਗੇ ਭਾਈਚਾਰੇ ਨੂੰ?
ਲੋਕਾਂ ਨੂੰ ਇਹੀ ਸੁਨੇਹਾ ਹੱਥ ਜੋੜ ਕੇ ਕਿ ਕੋ ਐਗਜ਼ਿਸਟੈਂਸ ਸਿੱਖੋ, ਧਰਤੀ ਬਰਾਬਰ ਦੀ ਹੈ। ਰੱਬ ਨੇ ਇਹਨਾਂ ਨੂੰ ਵੀ, ਰੱਬ ਦੇ ਜੀਅ ਨੇ, ਜਿੱਦਾਂ ਅਸੀਂ ਆਏ ਹਾਂ ਇੱਦਾਂ ਹੀ ਇਹ ਵੀ ਵਿਚਾਰੇ ਆਏ ਆ, ਆਪਣੀ ਜੂਨ ਭੋਗਣ ਆਏ ਹੈ। ਹੁਣ ਜਿਵੇਂ ਮਤਲਬ ਇਹ ਆਏ ਆ ਹੀ ਗਏ ਆ, ਹੁਣ ਜੇ ਇਹਨਾਂ ਨੂੰ ਆਪਾਂ ਜਿ- ਜਿਵੇਂ ਆ ਦੇਖੋ, ਘਰ ਦੇ ਬਾਹਰ ਡੋਗੀ ਬੈਠਾ ਹੈ, ਘਰ ਦੇ ਬਾਹਰ ਇੱਕ ਬਰਤਨ ਰੱਖ ਦੇਣਾ ਦਾ, ਸਵੇਰੇ ਸ਼ਾਮ ਇਹਨੂੰ ਥੋੜ੍ਹਾ ਥੋੜ੍ਹਾ ਦੁੱਧ ਦੇ ਦੇਣੇ, ਬਸ ਉਹਦੇ 'ਚ ਹੀ ਖੁਸ਼ ਹੈ। ਇਹ ਬਹੁਤਾ ਖਾਣਾ ਨਹੀਂ ਮੰਗਦੇ, ਪਿਆਰ ਮੰਗਦੇ ਆ। ਜੇ ਇਹਨਾਂ ਨੂੰ ਪਿਆਰ ਕਰੋਗੇ, ਤੁਹਾਡੇ ਸਾਹਮਣੇ ਮੈਂ ਹਰ ਡੋਗ ਨੂੰ ਹੱਥ ਲਾਉਂਦੀ ਹਾਂ, ਹਰ ਡੋਗ ਮੈਨੂੰ ਪਿਆਰ ਕਰਦਾ ਆ ਕੇ। ਮੈਨੂੰ ਕਦੀ ਕੋਈ ਡੋਗ ਨੇ ਅੱਜ ਤੱਕ ਬਾਈਟ ਨਹੀਂ ਕੀਤਾ।
ਕਿੱਦਾਂ ਲੱਗਦਾ, ਡੋਗ ਦੀ ਸੇਵਾ ਕਰਦੇ ਰਹੋਗੇ?
ਹਾਂਜੀ, ਐਂਡ ਤੱਕ, ਜਦੋਂ ਤੱਕ ਸਾਹ ਹੈਗੇ ਆ। ਮੋਟਿਵ ਹੈ ਇਹਨਾਂ ਲਈ ਅੱਛੀ ਜਿਹੀ ਜਗ੍ਹਾ, ਇਹਨਾਂ ਦਾ ਘਰ ਬਣਾਉਣਾ ਹੈ, ਇਹਨਾਂ ਦਾ ਸ਼ੈਲਟਰ ਬਣਾਉਣਾ ਹੈ। ਜਦੋਂ ਤੱਕ ਆਖਰੀ ਸਾਹ ਹੈ, ਇਹਨਾਂ ਦੀ ਸੇਵਾ 'ਚ ਹੀ ਹੈ। ਮੈਂ ਪੂਰੀ ਲਾਈਫ ਇਹਨਾਂ ਨੂੰ ਡੈਡੀਕੇਟ ਕੀਤੀ ਹੋਈ ਹੈ।